ਪਾਣੀਆਂ ਦਾ ਮੁੱਦਾ, ਦੂਜਾ ਬੁੱਢੇ ਦਰਿਆ ਦਾ ਮੁੱਦਾ, ਤੀਜਾ ਹੈ ਪਲਾਸਟਿਕ ਯੂਜ਼ ਦਾ ਮੁੱਦਾ।
ਬਿਲਕੁਲ ਆਮ ਜਿਹੜੇ ਲੋਕਾਂ ਦੇ ਨਾਰਮਲ ਮੇਰੇ ਵਰਗੇ ਆਮ ਲੋਕ ਨੇ, ਉਹਨਾਂ ਤੋਂ ਜ਼ਿਆਦਾ ਰਿਸੋਰਸਸ ਹੁੰਦੇ ਨੇ, ਮੈਨ ਪਾਵਰ ਹੁੰਦੀ ਆ। ਤੁਸੀਂ ਉਦੋਂ ਕਿਉਂ ਨਹੀਂ ਨਾਲ ਲੋਕਾਂ ਦੇ ਇਹਨਾਂ ਮੁੱਦਿਆਂ ਤੇ ਨਾਲ ਖੜਦੇ?
ਚੌਥਾ ਹੈ ਚਮਕੌਰ ਸਾਹਿਬ ਦੀ ਜਿਹੜੀ ਫੈਕਟਰੀ ਲੱਗ ਰਹੀ ਹੈ ਉਹਦਾ, ਜੀਰਾ ਫੈਕਟਰੀ ਦਾ। ਮੁੱਦੇ ਤਾਂ ਬਹੁਤ ਹੈ, but they are not ready to discuss the things. ਗੱਲ ਆ ਹੈ, ਸਾਡੀ ਜਨਤਾ ਦਾ ਪੈਸਾ ਹੈ। ਮੇਰਾ ਤਾਂ ਇੱਕ ਕੁਐਸਚਨ ਸੀ, ਆਮ ਆਦਮੀ ਵਾਲੇ ਆਏ ਨਹੀਂਗੇ, ਕਿ 3 ਸਾਲ ਵਿੱਚ ਇੰਨੇ ਇੰਨੇ ਲੋ ਲੈਵਲ ਤੋਂ ਤੁਸੀਂ ਉੱਠੇ ਹੋਏ ਹੋ। ਕੋਈ ਫੋਨ ਵਾਲਾ ਸੀਗਾ, ਕੋਈ ਕੁਝ ਸੀਗਾ ਤੇ
ਜਿਵੇਂ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਵੋਟਾਂ ਲੈਣੀਆਂ ਸੀਗੀਆਂ, ਹੁਣ ਸਾਰੇ ਇੱਥੇ ਉਹਨਾਂ 'ਚੋਂ ਤਿੰਨ ਕੈਂਡੀਡੇਟ ਪਹੁੰਚੇ ਨੇ ਤੇ ਜਿਹੜੇ ਪਹੁੰਚੇ ਨੇ ਹਰ ਕੋਈ ਕਹਿ ਰਿਹਾ ਜਦ ਸਾਡੀ ਸਰਕਾਰ ਆਊਗੀ ਅਸੀਂ ਕਰਕੇ ਦਿਖਾਵਾਂਗੇ।
ਅਸੀਂ ਤਾਂ ਤਾਂ ਰੱਖੀ ਸੀ ਕਿ ਵੀ ਆਓ, ਆਣ ਕੇ ਸਾਡੇ ਨਾਲ ਦੱਸੋ, ਸਾਨੂੰ ਜਵਾਬ ਦਿਓ ਸਾਡੀਆਂ ਗੱਲਾਂ ਤੇ। ਅਸੀਂ ਬੁੱਢੇ ਨਾਲੇ ਦੀ ਲੜਾਈ ਲੜ ਰਹੇ ਹਾਂ, ਵੱਖ-ਵੱਖ ਵਾਤਾਵਰਨ ਦੀ ਲੜਾਈ ਲੜ ਰਹੇ ਹਾਂ।
ਐਡਵਰਟਾਈਜ਼ਮੈਂਟ ਤੇ ਇਹਨਾਂ ਨੇ ਇੰਨਾ ਕੁ ਪੈਸਾ ਲਾਇਆ ਹੋਇਆ ਨਾ, ਹਰ ਕੋਈ ਹਰ ਸੜਕ ਦਾ ਕੋਨਾ ਦੇਖ ਲਓ, ਕੋਈ ਫਲੈਕਸ ਦੇਖ ਲਓ, ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹਲਕਾ ਪੱਛਮੀ ਦੇ ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ, ਉੱਥੇ ਹੀ ਅੱਜ Ludhiana ਦੇ ਲੇਅਰ ਵੈਲੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਪਹੁੰਚੇ ਨੇ ਤੇ ਇੱਕ ਪਬਲਿਕ ਮੀਟਿੰਗ ਦਾ ਜਿਹੜਾ ਆਯੋਜਨ ਕੀਤਾ ਗਿਆ ਤੇ ਕੁਝ ਰੈਜ਼ੀਡੈਂਸ ਸਾਡੇ ਨਾਲ ਮੌਜੂਦ ਨੇ, ਵੋਟਰਸ ਵੀ ਨੇ, ਜਿਨ੍ਹਾਂ ਨੇ ਆਉਣ ਵਾਲੀ 21 ਤਰੀਕ ਨੂੰ ਕਿਸੇ ਇੱਕ ਉਮੀਦਵਾਰ ਨੂੰ ਜਿਤਾ ਕੇ ਆਪਣਾ ਐਮਐਲਏ ਘੋਸ਼ਿਤ ਕਰਨਾ ਹੈ। ਮੈਮ, ਅੱਜ ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਉਮੀਦਵਾਰ ਪਹੁੰਚੇ ਨੇ, ਅੱਜ ਕਿਹੜੇ ਮੁੱਦੇ ਤੇ ਕਿਹੜੇ ਮੈਨੀਫੈਸਟੋ ਦੀ ਗੱਲ ਕੀਤੀ ਗਈ ਹੈ?
ਸਾਡੇ ਮੁੱਦੇ ਤਾਂ ਬਹੁਤ ਆ। ਅਸੀਂ ਚਾਹੁੰਦੇ ਆ ਕਿ ਵਿੱਚੋਂ ਹਾਫ ਹੀ ਹੋ ਜਾਣ ਪੂਰੇ, will be satisfied. ਪਹਿਲਾਂ ਤਾਂ ਗੱਲ ਆ ਪਾਣੀਆਂ ਦਾ ਮੁੱਦਾ, ਦੂਜਾ ਬੁੱਢੇ ਦਰਿਆ ਦਾ ਮੁੱਦਾ, ਤੀਜਾ ਆ ਪਲਾਸਟਿਕ ਯੂਜ਼ ਦਾ ਮੁੱਦਾ, ਚੌਥਾ ਹੈ ਚਮਕੌਰ ਸਾਹਿਬ ਦੀ ਜਿਹੜੀ ਫੈਕਟਰੀ ਲੱਗ ਰਹੀ ਹੈ ਉਹਦਾ, ਜੀਰਾ ਫੈਕਟਰੀ ਦਾ। ਮੁੱਦੇ ਤਾਂ ਬਹੁਤ ਆ, but they are not ready to discuss the things. ਗੱਲ ਆ ਆ ਤੇ ਇੱਕ ਮੁੱਦਾ ਵੀ ਸਾਡਾ ਉਹ ਸੁਣਨ, ਇੱਕ ਇੱਕ ਪਾਰਟੀ ਵੀ ਸੁਣਨ, ਸਾਡੇ ਨਾਲ ਸਹਿਯੋਗ ਦੇਣ ਤੇ ਕਿਤੇ ਦੀ ਕਿਤੇ ਪਹੁੰਚ ਸਕਦਾ ਪੰਜਾਬ।
ਮੈਮ, ਮੁੱਦੇ ਤਾਂ ਆਹੀ ਰਹਿਣੇ ਹੈ ਭਾਵੇਂ ਪਾਰਟੀ ਕੋਈ ਵੀ ਰਵੇ, ਤੇ ਇਹ ਮੁੱਦੇ ਅੱਜ ਜਿਹੜੇ ਸਟੈਂਡ ਲਾ ਕੇ ਵੱਖ-ਵੱਖ ਮੁੱਦਿਆਂ ਤੇ ਤੁਸੀਂ ਗੱਲ ਕੀਤੀ, ਉਹਨਾਂ ਨਾਲ ਆਪਣੇ ਕੁਐਸਚਨਸ ਰੱਖੇ ਤੇ ਕੀ ਆਸ਼ਵਾਸਨ ਦਿੱਤਾ ਗਿਆ? ਜੇ 21 ਤਰੀਕ ਨੂੰ ਕੋਈ ਵੀ ਪਾਰਟੀ ਦਾ ਉਮੀਦਵਾਰ ਜਿਹੜਾ ਜਿੱਤ ਕੇ ਕੁਰਸੀ ਤੇ ਕਾਬਜ਼ ਹੁੰਦਾ ਹੈ ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਮੁੱਦੇ ਨੇ ਇਹਦਾ ਹੱਲ ਨਿਕਲੂਗਾ?
ਫਰਸਟਲੀ ਨਾ ਕਾਂਗਰਸ ਆਈ ਆ ਤੇ ਨਾ ਹੀ ਇਹਦੇ ਵਿੱਚ ਆਮ ਆਦਮੀ ਆਈ ਆ, ਜਿਹੜੀ ਅੱਜ ਡਿਬੇਟ ਰੱਖੀ ਗਈ ਸੀਗੀ, ਜਿਹਦੇ ਵਿੱਚ ਬੀਜੇਪੀ ਆਈ ਆ। ਬੀਜੇਪੀ ਨੂੰ ਅਸੀਂ ਇੱਕ ਕੁਐਸਚਨ ਪੁੱਛਿਆ, ਜਿਹੜਾ ਪਾਣੀ ਦੇ ਕਾਨੂੰਨ ਜਿਹੜਾ ਨਵੇਂ ਬਣਿਆ ਨੇ, ਜਿਹੜਾ 1974 ਸੀ, ਉਹ 'ਚ ਅਮੈਂਡਮੈਂਟ ਹੋਈ ਆ। He was not aware of that thing. ਠੀਕ ਹੈ, we are happy with Mr. Naveen ਕੁਮਾਰ ਜੀ ਜਿਹੜੇ ਮਾਨ ਗਰੁੱਪ ਦੇ ਆ ਤੇ ਦੂਜੇ ਜਿਹੜੇ ਮਿਸਟਰ ਘੁੰਮਣ ਆਏ ਆ, ਜਿਹੜੇ ਲਾਇਰ ਆ ਅਕਾਲੀ ਦਲ ਦੇ। They are very intelligent people, both of them. They give us very good time, but the thing is, again, we are not into Akalis because ਤੁਹਾਨੂੰ ਵੀ ਪਤਾ ਅਕਾਲੀਆਂ ਨੇ ਕੀ ਕੁਛ ਕੀਤਾ ਆ, ਹੈ ਨਾ? ਬਟ ਜੇ ਇਦਾਂ ਦੇ ਆਉਂਦੇ ਆ ਪੋਲੀਟੀਸ਼ੀਅਨਸ, ਐਜੂਕੇਸ਼ਨਿਸਟ, ਹੈ ਨਾ, ਐਜੂਕੇਸ਼ਨ ਦੇ ਨਾਲ ਮਤਲਬ intelligent people, I would say, ਹੈ ਨਾ, ਤੇ ਫਿਰ ਤਾਂ ਪੰਜਾਬ ਕਿੱਥੋਂ ਦੀ ਕਿੱਥੇ ਪਹੁੰਚ ਸਕਦਾ। We would always standing with them as their pillars.
ਤੇ ਅੱਜ ਦੀ ਮੀਟਿੰਗ ਦਾ ਕੀ ਕੁਝ ਸਿੱਟਾ ਨਿਕਲ ਕੇ ਬਾਹਰ ਸਾਹਮਣੇ ਆਇਆ ਮੈਮ?
ਮੈਨੂੰ ਇਹ ਲੱਗ ਰਿਹਾ ਕਿ ਸਾਰੇ ਲੋਕ ਇਹ ਤੇ ਕਹਿ ਰਹੇ ਆ, ਜਿੰਨੇ ਵੀ ਕੈਂਡੀਡੇਟਸ ਨਾਲ ਗੱਲ ਹੋਈ, ਕਿ ਉਹ ਗਵਰਨਮੈਂਟ ਵਿੱਚ ਜਦੋਂ ਵੀ ਆਉਣਗੇ, ਉਹਨਾਂ ਦੀਆਂ ਪਾਰਟੀਆਂ ਗਵਰਨਮੈਂਟ ਵਿੱਚ ਆਉਣਗੀਆਂ ਤੇ ਉਹ ਇਹ ਮੁੱਦੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਮੇਰਾ ਇਹ ਸਵਾਲ ਆ ਕਿ ਈਵਨ ਜਦੋਂ ਤੁਸੀਂ ਗਵਰਨਮੈਂਟ ਵਿੱਚ ਨਹੀਂ ਵੀ ਹੁੰਦੇ ਹੋ, ਵਿਰੋਧੀ ਧਿਰ ਵਿੱਚ ਵੀ ਹੁੰਦੇ ਹੋ ਜਾਂ ਉਸ ਤੋਂ ਬਾਹਰ ਵੀ ਹੁੰਦੇ ਹੋ, ਤੁਹਾਡੇ ਕੋਲ ਪਾਰਟੀਆਂ ਦੇ ਰਿਸੋਰਸਿਸ ਹੁੰਦੇ ਨੇ ਜਿਹੜੇ ਆਮ ਬਿਲਕੁਲ, ਆਮ ਜਿਹੜੇ ਲੋਕਾਂ ਦੇ ਨਾਰਮਲ ਮੇਰੇ ਵਰਗੇ ਆਮ ਲੋਕ ਨੇ, ਉਹਨਾਂ ਤੋਂ ਜ਼ਿਆਦਾ ਰਿਸੋਰਸਿਸ ਹੁੰਦੇ ਨੇ, ਮੈਨ ਪਾਵਰ ਹੁੰਦੀ ਆ।
ਪਾਰਟੀ ਫੰਡਸ ਹੁੰਦੇ ਨੇ।
ਤੁਸੀਂ ਉਦੋਂ ਕਿਉਂ ਨਹੀਂ ਨਾਲ ਲੋਕਾਂ ਦੇ ਇਹਨਾਂ ਮੁੱਦਿਆਂ ਤੇ ਨਾਲ ਖੜਦੇ?
ਆਖਰਕਾਰ ਵੋਟਾਂ ਵੇਲੇ ਜਦ ਡੋਰ ਟੂ ਡੋਰ ਜਿਹੜੇ ਕੈਂਪੇਨ ਹੁੰਦੇ ਨੇ, ਤੇ ਇਸੇ ਮੁੱਦੇ ਤੇ ਅੱਜ ਉਹ ਗੱਲ ਕਰਨ ਲਈ ਇੱਥੇ ਆਏ, ਠੀਕ ਹੈ, ਇਸ ਤੋਂ ਪਹਿਲਾਂ ਕਿੱਥੇ ਹੁੰਦੇ ਨੇ?
ਉਹ ਦੇਖੋ, ਇਸ ਜਿਵੇਂ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਵੋਟਾਂ ਲੈਣੀਆਂ ਸੀਗੀਆਂ, ਹੁਣ ਸਾਰੇ ਇੱਥੇ ਉਹਨਾਂ 'ਚੋਂ ਤਿੰਨ ਕੈਂਡੀਡੇਟ ਪਹੁੰਚੇ ਨੇ ਤੇ ਜਿਹੜੇ ਪਹੁੰਚੇ ਨੇ ਹਰ ਕੋਈ ਕਹਿ ਰਿਹਾ ਜਦ ਸਾਡੀ ਸਰਕਾਰ ਆਊਗੀ ਅਸੀਂ ਕਰਕੇ ਦਿਖਾਵਾਂਗੇ। ਬਟ ਜਿਹੜੀ ਰਿਐਲਿਟੀ ਆ, ਅਸਲ ਰਿਜ਼ਲਟ ਤਾਂ ਉਦੋਂ ਹੀ ਆਉਣਾ ਜਦੋਂ ਜੇ ਅਗਰ ਕੋਈ ਜਿੱਤਦਾ, ਉਹ ਤੋਂ ਬਾਅਦ ਕਰਕੇ ਦਿਖਾਉਂਦਾ। ਵੈਸੇ ਇਹ ਆਪਣੇ ਵਾਅਦੇ ਨੂੰ ਮੁੱਕਰ ਜਾਂਦੇ ਹੁੰਦੇ ਨੇ, ਇਹ ਆਪਾਂ ਸਾਰੇ ਜਾਣਦੇ ਹਾਂ ਜੀ।
ਵਾਅਦਾ ਖਿਲਾਫੀ ਹੁੰਦੇ।
ਵਾਅਦਾ ਖਿਲਾਫੀ ਹੁੰਦੇ ਜੀ, ਹਰ ਵਕਤ ਹਰ ਹਰ ਪਾਸੇ ਹੁੰਦੀ ਆ। ਅਗਰ ਇਹ ਆਪਣੇ 50% ਆਪਣੇ ਵਾਅਦੇ ਪੂਰੇ ਕਰ ਦੇਣ ਨਾ, ਕੁਛ ਨਾ ਕੁਛ ਹੱਲ ਹੋ ਸਕਦਾ।
ਸਭ ਤੋਂ ਵੱਡੀ ਐਗਜ਼ਾਮਪਲ ਆ ਆਮ ਆਦਮੀ ਪਾਰਟੀ।
ਤੇ ਮੈਡਮ,
ਸਭ ਤੋਂ ਵੱਡੀ ਐਗਜ਼ਾਮਪਲ ਆ ਕਿੱਦਾਂ ਉਹ ਘਰਾਂ 'ਚ ਜਾ ਜਾ ਕੇ ਕੀ ਕੁਝ ਕਰਦੇ ਰਹੇ ਆ। ਇੱਕ ਨਾਰਮਲ ਸੀਗੇ ਉਹ, ਇੱਕ ਲੇਮੈਨ ਸੀਗੇ ਉਹ, ਤੇ ਅੱਜ ਉਹ ਕਿੱਥੇ ਆ? ਫੋਨ ਚੱਕਣਾ ਵੀ ਉਹਨਾਂ ਨੂੰ ਔਖਾ ਲੱਗਦਾ ਹੈ, ਇੱਕ ਜਿੰਨਾ ਤੋਂ ਬਣੇ ਆ।
ਤੇ ਕਾਫੀ ਜਿਹੜੇ ਐਡਵਰਟਾਈਜ਼ਮੈਂਟ ਦੇ ਜਿਹੜੇ ਬੋਰਡ ਲਗਾਏ ਜਾ ਰਹੇ ਨੇ, ਕਾਫੀ ਜਿਹੜਾ ਖਰਚਾ ਐਡਵਰਟਾਈਜ਼ਮੈਂਟ ਦੇ ਉੱਤੇ ਕੀਤਾ ਜਾ ਰਿਹਾ ਵੈ, ਕਿੱਦਾਂ ਦੇਖਦੇ ਹੋ?
ਬਹੁਤ ਗਲਤ ਦੇਖਦੇ ਆ ਬਿਲਕੁਲ। ਆ ਸਾਡੀ ਜਨਤਾ ਦਾ ਪੈਸਾ ਆ। ਮੇਰਾ ਤਾਂ ਇੱਕ ਕੁਐਸਚਨ ਸੀ, ਆਮ ਆਦਮੀ ਵਾਲੇ ਆਏ ਨਹੀਂਗੇ, ਕਿ 3 ਸਾਲ ਵਿੱਚ ਇੰਨੇ ਇੰਨੇ ਲੋ ਲੈਵਲ ਤੋਂ ਤੁਸੀਂ ਉੱਠੇ ਹੋਏ ਹੋ। ਕੋਈ ਫੋਨ ਵਾਲਾ ਸੀਗਾ, ਕੋਈ ਕੁਝ ਸੀਗਾ, ਤੇ ਮੈਂ ਤਾਂ ਹੈਰਾਨ ਆ ਇਹਨਾਂ ਦੇ ਦੇਖ ਕੇ, ਜਿਹੜੀਆਂ ਫੀਮੇਲਸ ਇਹਨਾਂ ਦੀ ਐਮਐਲਏ ਭਰਾਜ ਹੋ ਗਈ, ਫਿਰ ਤੁਹਾਡੀ ਆ ਮਾਣੂਕੇ ਹੋ ਗਈ, ਗਗਨ ਅਨਮੋਲ ਹੋ ਗਈ, ਇਹਨਾਂ ਦਾ ਤੇ ਸਾਈਜ਼ ਹੀ ਕਿੰਨਾ ਬਿਗਰ ਹੋਇਆ ਹੋਇਆ। ਤੁਸੀਂ ਸੋਚ ਵੀ ਨਹੀਂ ਸਕਦੇ ਇਹਨਾਂ ਕੋਲ 3 ਸਾਲਾਂ ਵਿੱਚ 6-6 ਕਿੱਲੇ 'ਚ ਕੋਠੀਆਂ ਪਾਉਣ ਦੇ ਪੈਸੇ ਕਿੱਥੋਂ ਆਏ? I just want to have this answer ਕਿ ਕਿੱਥੋਂ ਆਏ।
ਇਹ ਤਾਂ ਆਮ ਆਦਮੀ ਪਾਰਟੀ
ਅਸੀਂ ਨਾਰਮਲ ਮੈਨ ਨੂੰ ਵੀ ਦੱਸ ਦਈਏ, ਸਾਨੂੰ ਵੀ ਪਤਾ ਲੱਗ ਜੇ, ਅਸੀਂ ਵੀ ਉਹ ਕੰਮ ਕਰਨਾ ਸ਼ੁਰੂ ਕਰ ਦਈਏ ਕਿ ਸਾਡੀ ਤਾਂ ਇਕਨੋਮੀ ਬਹੁਤ ਹਾਈ ਹੋ ਜੂਗੀ, ਜੀਡੀਪੀ ਬੜੀ ਉਹ ਗਰੋ ਹੋ ਜੂਗੀ ਸਾਡੀ, ਪਤਾ ਲੱਗ ਜੇ 3 ਸਾਲਾਂ 'ਚ ਕੀ ਕੀਤਾ।
ਕੁਝ ਕਹਿਣਾ ਚਾਹ ਰਹੇ ਹੋ?
ਹਾਂ, ਜਿਵੇਂ ਤੁਸੀਂ ਪੁੱਛਿਆ ਨਾ ਵੀ ਖਰਚੇ ਬਾਰੇ ਪੁੱਛਿਆ ਇਹਨਾਂ ਦਾ ਵੀ ਆ ਰੂਲਿੰਗ ਪਾਰਟੀ ਆ, ਇਹ ਖਰਚੇ ਇੰਨੇ ਕਰ ਰਹੀ ਆ। ਉਹ ਸਾਡੇ ਟੀਮ ਦੇ ਮੈਂਬਰ ਦੱਸ ਚੁੱਕੇ ਨੇ, ਇੱਕ ਮੈਂਬਰ ਨੂੰ 40 ਕੁ ਲੱਖ ਰੁਪਏ ਹੁੰਦਾ, ਤੇ ਹੁਣ ਐਡਵਰਟਾਈਜ਼ਮੈਂਟ ਦੇ ਨੇ ਇੰਨਾ ਕੁ ਪੈਸਾ ਲਾਇਆ ਹੋਇਆ ਨਾ, ਹਰ ਕੋਈ ਹਰ ਸੜਕ ਦਾ ਕੋਨਾ ਦੇਖ ਲਓ, ਕੋਈ ਫਲੈਕਸ ਦੇਖ ਲਓ, ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਨੇ। ਇੱਥੇ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਨੇ ਕੰਮ ਕੀਤੇ ਹੁੰਦੇ ਨੇ ਨਾ, ਉਹਦੇ ਕੰਮ ਬੋਲਦੇ ਹੁੰਦੇ ਨੇ, ਤੇ ਜੇ ਕੰਮ ਕੀਤੇ ਹੋਣਗੇ ਤੇ ਉਹਨਾਂ ਲਈ ਆਪਾਂ ਨੂੰ ਆਹ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ।
ਉਹਨਾਂ ਨੇ ਲਾਇਆ ਤਾਂ ਹੋਇਆ ਕੰਮ ਬੋਲਤਾ।
ਤੇ ਮੈਡਮ, ਜਿੰਨੇ ਵੀ ਉਮੀਦਵਾਰ ਇਸ ਵੇਲੇ ਚੋਣ ਦੇ ਵਿੱਚ ਖੜੇ ਨੇ, ਉਹਨਾਂ ਦੇ ਵਿੱਚੋਂ ਕਿਸੇ ਚਿਹਰੇ ਨੂੰ ਤੁਸੀਂ ਇਸ ਤੋਂ ਪਹਿਲਾਂ ਦੇਖਿਆ ਕਦੇ?
ਨਹੀਂ, ਬਿਲਕੁਲ ਨਹੀਂ ਦੇਖਿਆ। ਆਸ਼ੂ ਨੂੰ ਜ਼ਰੂਰ ਦੇਖਿਆ ਸੀਗਾ ਜਦੋਂ ਮਿਨਿਸਟਰ ਸੀਗਾ, ਉਦੋਂ ਸਾਨੂੰ ਪਤਾ ਸੀ ਉਹਦੀ ਧੌਣ 'ਚ ਕਿੱਲਾ ਆ।
ਉਹ ਤਾਂ ਐਕਸ ਮਿਨਿਸਟਰ ਰਹਿ ਚੁੱਕੇ।
ਉਹ ਤੋਂ ਬਾਅਦ ਵੀ ਜਦੋਂ ਵੋਟਾਂ ਲੈਣ ਆਇਆ, ਉਹਦੀ ਧੌਣ 'ਚ ਕਿੱਲਾ ਹੀ ਰਿਹਾ ਵਾ। ਉਹਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਆਹ ਆਸ਼ੂ ਆ ਜਿਹਦੀ ਧੌਣ 'ਚ ਕਿੱਲਾ ਆ।
ਤੇ ਮੈਮ, ਤੁਹਾਡੇ ਕੀ ਵਿਚਾਰ ਨੇ?
ਆਮ ਸੌਰੀ, ਮੈਂ ਇੱਥੇ ਇੱਕ ਹੋਰ ਮੁੱਦਾ ਹਾਈਲਾਈਟ ਕਰਨਾ ਚਾਹੁੰਦੀ ਹਾਂ।
ਐਕਚੁਅਲੀ ਇਹ
ਜਦੋਂ ਦੀ ਇਹ ਇਲੈਕਸ਼ਨ ਦਾ ਮੁੱਦਾ ਚੱਲਿਆ, ਇਹਨਾਂ ਨੇ ਇੱਕ ਪਲਾਸਟਿਕ ਦੇ ਜਿਹੜੇ ਬੈਗਸ ਪਹਿਲਾਂ ਬੈਨ ਹੁੰਦੇ ਸੀ, ਉਹ ਵੀ ਇਹਨਾਂ ਨੇ ਉਹ ਬੈਨ ਹਟਾ ਦਿੱਤਾ ਅਤੇ ਅਪਰੂਵਲ ਦੇ ਦਿੱਤੀ ਹੈ ਕਿ ਤੁਸੀਂ ਪਲਾਸਟਿਕ ਦੇ ਬੈਗਸ ਵੀ ਇੱਥੇ ਬਣਨੇ ਸ਼ੁਰੂ ਹੋ ਗਏ, which is to please the industrialist। ਅਤੇ ਉਹ ਪਲਾਸਟਿਕਸ ਦੇ ਬੈਗ ਜਿਹੜੇ ਆ, ਉਹ ਲੋਕਾਂ ਦੇ ਲਈ ਬਹੁਤ ਜ਼ਿਆਦਾ ਹਾਰਮਫੁੱਲ ਨੇ। ਪਲਾਸਟਿਕ ਦੇ ਉਹਦੀ ਵਜ੍ਹਾ ਕਰਕੇ ਹੀ ਸਾਰਾ ਇੱਥੇ ਕੂੜੇ ਵਾਲਾ ਪੋਲਿਊਸ਼ਨ ਵੀ ਆ ਜਿਹੜਾ, and we don't have any way to dispose them properly। ਅਤੇ ਉਹਦੇ ਵਿੱਚ ਇਹ ਐਡ ਔਨ ਕਰ ਰਿਹਾ just to please the industrialist। Already ਬੁੱਢੇ ਦਰਿਆ ਦਾ ਮਸਲਾ ਹੱਲ ਨਹੀਂ ਹੋਇਆ ਅਤੇ ਇੱਕ ਹੋਰ ਸਾਡੇ ਉੱਤੇ ਮਸਲਾ ਸੁੱਟ ਦਿੱਤਾ ਇਹਨਾਂ ਨੇ।
ਤੇ ਅੱਜ ਦੇ ਜਿਹੜੀ ਪਬਲਿਕ ਮੀਟਿੰਗ ਰੱਖੀ ਗਈ ਸੀ, ਕਿਹੜੇ ਇਲਾਕੇ ਦੇ, ਕਿਹੜੇ ਹਲਕੇ ਦੇ ਲੋਕਾਂ ਦੇ ਵੱਲੋਂ ਰੱਖੀ ਗਈ ਸੀ? ਤੇ ਨਾਲੇ ਤੁਸੀਂ ਪੋਲੀਟੀਕਲ ਜਿਹੜੇ ਜਿੰਨੇ ਵੀ ਪਾਰਟੀਆਂ ਨੇ, ਉਹਨਾਂ ਨੂੰ ਕੀ ਐਂਡ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਕਿ ਜਦ ਤੱਕ ਤੁਸੀਂ ਲੋਕਾਂ ਦੇ ਵਿੱਚ ਵਿਚਰੋਗੇ ਨੇ, ਉਹਨਾਂ ਦੇ ਜਦੋਂ ਇਲੈਕਸ਼ਨਸ ਵੇਲੇ ਤੁਸੀਂ ਉਹਨਾਂ ਦੀਆਂ ਪ੍ਰੋਬਲਮਸ ਨੂੰ ਤੁਸੀਂ ਸੁਣਦੇ ਹੋ, ਬਾਅਦ ਚੋਂ ਸੋਲਵ ਨਹੀਂ ਕਰਦੇ, ਉਦੋਂ ਤੱਕ ਪੰਜਾਬ ਦਾ ਕੁਝ ਨਹੀਂ ਹੋ ਸਕਦਾ। You have to be very grounded. ਹੁਣ ਤੁਸੀਂ ਦੇਖੋਗੇ 2027 ਵਿੱਚ ਆਮ ਆਦਮੀ ਨਹੀਂ ਆਊਗੀ ਬਿਲਕੁਲ। We are sure ਕਿ we won't be allowing them to enter our houses for the votes as well, right? ਤੇ ਇਦਾਂ ਹੀ ਸਾਰਿਆਂ ਨਾਲ ਹੋਊਗਾ। You have to be very grounded when you have to take the votes because you are by the people and for the people.
ਸੋ ਹਲਕਾ ਪੱਛਮੀ ਤੋਂ ਹੋਰ ਵੀ ਜਿਹੜੇ ਵੋਟਰਸ ਨੇ ਸਾਡੇ ਨਾਲ ਨੇ। ਸਰ, ਅੱਜ ਜਿਹੜੀ ਪਬਲਿਕ ਮੀਟਿੰਗ ਰੱਖੀ ਗਈ, ਉਸ ਦੇ ਵਿੱਚ ਕਿਹੜੇ ਕਿਹੜੇ ਪਾਰਟੀ ਦੇ ਜਿਹੜੇ ਨੁਮਾਇੰਦੇ ਉਮੀਦਵਾਰ ਇੱਥੇ ਪਹੁੰਚੇ?
ਇੱਥੇ ਜੀ ਸ਼੍ਰੋਮਣੀ ਅਕਾਲੀ ਦਲ ਪਹੁੰਚਿਆ, ਸਿਮਰਨਜੀਤ ਮਾਨ ਦੇ ਬੰਦੇ ਪਹੁੰਚੇ ਆ ਤੇ ਬੀਜੇਪੀ ਪਹੁੰਚੇ ਆ।
ਤੇ ਜਿਹੜੇ ਨਹੀਂ ਪਹੁੰਚੇ, ਕਾਰਨ ਕੀ ਸਮਝਦੇ ਹੋ ਜਿਹੜਾ ਉਹਨਾਂ ਦੇ ਜਿਹੜੇ ਉਮੀਦਵਾਰ ਇੱਥੇ ਨਹੀਂ ਪਹੁੰਚੇ?
ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਇਹ ਵਾਤਾਵਰਨ ਵਾਸਤੇ ਮੀਟਿੰਗ ਰੱਖੀ ਗਈ ਸੀ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ, ਉਹਨਾਂ ਨੂੰ ਇੱਥੇ ਨਹੀਂ ਭੱਜਣਾ ਚਾਹੀਦਾ ਸੀਗਾ, ਕਿਉਂਕਿ ਜਿਹੜਾ ਪੰਜਾਬ ਦਾ ਵਾਤਾਵਰਨ ਆ ਬਹੁਤ ਗੰਧਲਾ ਹੋ ਚੁੱਕਾ, ਪੰਜਾਬ ਦਾ ਪਾਣੀ ਜਿਹੜਾ ਬਹੁਤ ਗੰਧਲਾ ਹੋ ਚੁੱਕਾ, ਪੰਜਾਬ ਦੀ ਹਵਾ, ਪੰਜਾਬ ਦੀ ਮਿੱਟੀ ਬਹੁਤ ਖਰਾਬ ਹੋ ਰਹੀ ਆ। ਇਹਦੇ ਬਾਰੇ ਇੱਥੇ ਗੱਲ ਕਰਨ ਵਾਸਤੇ ਉਹਨਾਂ ਨੂੰ ਜ਼ਰੂਰ ਇੱਥੇ ਪਹੁੰਚਣਾ ਚਾਹੀਦਾ ਸੀਗਾ, ਕਿਉਂਕਿ ਉਹ ਇਲੈਕਸ਼ਨ ਲੜ ਰਹੇ ਆ।
ਤੇ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਸੇ, ਕਿਉਂਕਿ ਇੱਕ ਪਬਲਿਕ ਮੀਟਿੰਗ ਦੇ ਦੌਰਾਨ ਜਦ ਅੱਜ ਸਰਕਾਰ ਉਹਨਾਂ ਦੀ ਹੋਂਦ ਦੇ ਵਿੱਚ ਨਹੀਂ ਹੈ, ਉਦੋਂ ਜਦ ਉਹਨਾਂ ਨੂੰ ਇੱਥੇ ਬੁਲਾਇਆ ਗਿਆ, ਕਿਉਂਕਿ ਇੱਕ ਪਬਲਿਕ ਦਾ ਮੁੱਦਾ ਹੀ ਹੈ ਤੇ ਤੁਸੀਂ ਵੋਟਰ ਹੋ, ਤੁਸੀਂ ਐਲਾਨ ਕਰਨਾ ਕਿ ਕੌਣ ਇਸ ਸੀਟ ਤੋਂ ਜਿਹੜਾ ਹੈ ਜਿੱਤਦਾ ਹੈ ਤੇ ਤੁਸੀਂ ਉਹਨਾਂ ਨੂੰ ਉਸ ਸੀਟ ਦੇ ਉੱਤੇ ਕਾਬਜ਼ ਕਰਨਾ ਹੈ, ਤੇ ਉਹਨਾਂ ਦੇ ਇਸ ਪਬਲਿਕ ਮੀਟਿੰਗ ਦੇ ਵਿੱਚ ਨਾ ਪਹੁੰਚਣਾ ਕਿੱਦਾਂ ਦੇਖਦੇ ਹੋ?
ਦੇਖੋ ਜੀ, ਅੱਜ ਅਸੀਂ ਇਹ ਜਿਹੜੀ ਮੀਟਿੰਗ ਰੱਖੀ ਸੀ ਪਬਲਿਕ ਐਕਸ਼ਨ ਕਮੇਟੀ ਨੇ ਸਾਡੇ ਮੁੱਦੇ ਤੁਹਾਡੇ ਸਟੈਂਡ, ਅਸੀਂ ਤਾਂ ਤਾਂ ਰੱਖੀ ਸੀ ਕਿ ਵੀ ਆਓ ਆਣ ਕੇ ਸਾਡੇ ਨਾਲ ਦੱਸੋ, ਸਾਨੂੰ ਜਵਾਬ ਦਿਓ ਸਾਡੀਆਂ ਗੱਲਾਂ ਤੇ। ਅਸੀਂ ਬੁੱਢੇ ਨਾਲੇ ਦੀ ਲੜਾਈ ਲੜ ਰਹੇ ਹਾਂ, ਵੱਖ-ਵੱਖ ਵਾਤਾਵਰਨ ਦੀ ਲੜਾਈ ਲੜ ਰਹੇ ਹਾਂ। ਪੂਰੇ ਪੰਜਾਬ ਦਾ ਜਿਹੜਾ ਵਾਤਾਵਰਨ ਉਹ ਪਲੀਤ ਹੋ ਗਿਆ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਿਹੜੀਆਂ ਇਹ ਪਾਰਟੀਆਂ, ਅਖੌਤੀ ਪਾਰਟੀਆਂ ਜਿਹੜੀਆਂ ਅੱਜ ਤੱਕ ਇਹ ਨਹੀਂ ਪਹੁੰਚੀਆਂ, ਲੋਕਾਂ ਦੇ ਮੁੱਦਿਆਂ ਵਿੱਚ ਨਹੀਂ ਪਹੁੰਚੀਆਂ। ਇਹਨਾਂ ਦੇ ਮੁੱਦੇ ਹੁੰਦੇ ਆ ਵੀ ਭਾਈ ਤੂੰ ਮਾੜਾ, ਉਹ ਮਾੜਾ, ਉਹ ਤਕੜਾ, ਮੈਂ ਇਹਨੇ ਐਂ ਕਰਤਾ। ਇਹਨਾਂ ਦੇ ਇੱਕ ਦੂਜੇ ਦੇ ਉੱਤੇ ਬਲੇਮ ਗੇਮ ਹੁੰਦੀ ਆ, ਪਰ ਜਿਹੜੇ ਲੋਕਾਂ ਦੇ ਅਸਲੀ ਮੁੱਦੇ ਆ ਉਹਨਾਂ ਦੇ ਵਿੱਚ ਇਹ ਪਾਰਟੀਆਂ ਨਹੀਂ ਪਹੁੰਚਦੀਆਂ ਗੀਆਂ। ਅੱਜ ਪੂਰੇ ਲੁਧਿਆਣੇ ਵਾਸੀ ਦੇ ਵਿੱਚ ਜਿਹੜਾ ਕਿ ਐਡਾ ਵੱਡਾ ਇਲੈਕਸ਼ਨ ਚੱਲ ਰਿਹਾ, ਜਿਹਦੇ ਵਿੱਚ ਕਰੋੜਾਂ ਰੁਪਈਆ ਖਰਚਾ ਕੀਤਾ ਜਾ ਰਿਹਾ, ਕਰੋੜਾਂ ਰੁਪਈਆ ਲੱਗ ਰਿਹਾ, ਪਰ ਇਹਨਾਂ ਲੀਡਰਾਂ ਦਾ ਜਦੋਂ ਪਬਲਿਕ ਨੇ ਆਵਾਜ਼ ਦਿੱਤੀ, ਇੱਕ ਮੀਟਿੰਗ ਰੱਖੀ ਤੇ ਪਬਲਿਕ ਵਿੱਚ ਨਾ ਆਉਣਾ, ਇਹ ਬਹੁਤ ਹੀ ਮਾੜੀ ਗੱਲ ਤੇ ਨਿੰਦਣਯੋਗ ਗੱਲ ਹੈ ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੇਖਦੇ ਹੋ, ਕਿਉਂਕਿ ਇੱਕ ਜਦ ਐਮਐਲਏ ਤੱਕ ਪਹੁੰਚ ਕਿੰਨੀ ਈਜ਼ੀ ਹੁੰਦੀ ਹੈ ਆਮ ਜਨਤਾ ਵਾਸਤੇ?
ਕਿਸ ਤਰ੍ਹਾਂ ਜੀ?
ਮੈਂ ਤੁਹਾਨੂੰ ਦੱਸਦਾ ਜੀ, ਇਹਦੇ ਵਿੱਚ ਨਾ ਗੱਲ ਇਹ ਆ ਜੀ, ਸਾਡੇ ਵੱਲੋਂ ਕੋਈ ਮਰੇ ਕੋਈ ਬਣੇ, ਸਾਡੇ ਵੱਲੋਂ ਅਕਾਲੀ ਬਣ ਜੇ, ਸਾਡੇ ਵੱਲੋਂ ਬੀਜੇਪੀ ਬਣ ਜੇ, ਸਾਡੇ ਵੱਲੋਂ ਕਾਂਗਰਸੀ ਬਣ ਜੇ, ਪਰ ਅਸੀਂ ਕਹਿੰਦੇ ਹਾਂ ਵੀ ਜਿਹੜੀ ਰਾਜਨੀਤੀ ਆ ਉਹ ਮੁੱਦਿਆਂ ਦੇ ਆਧਾਰ 'ਤੇ ਹੋਣੀ ਚਾਹੀਦੀ ਆ, ਮੁੱਦਿਆਂ 'ਤੇ ਹੋਣੀ ਚਾਹੀਦੀ ਆ। ਉਹ ਲੋਕਾਂ ਦੇ ਜਿਹੜੇ ਆਮ ਮੁੱਦੇ ਨੇ, ਜਿਵੇਂ ਸਭ ਤੋਂ ਲੁਧਿਆਣੇ ਦਾ ਮੇਨ ਮੁੱਦਾ ਹੈਗਾ ਬੁੱਢੇ ਨਾਲੇ ਦਾ। ਬੁੱਢੇ ਨਾਲੇ ਨੇ ਜਿਹਨੇ ਪਲੀਤ ਕਰਤੇ ਆ, ਜਿਹਦੇ ਵਿੱਚ ਵਲੀਪੁਰ ਪਿੰਡ ਆ, ਵਲੀਪੁਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਘਾਣ ਆ ਤੇ ਮਤਲਬ 90% ਉਹ ਪਿੰਡ ਦੇ ਵਿੱਚ ਬਿਮਾਰੀ ਆ। ਇਹੋ ਜਿਹੇ ਮੁੱਦਿਆਂ 'ਤੇ, ਵਾਤਾਵਰਨ ਦੇ ਉੱਤੇ, ਉਹ ਹੋਰ ਮੁੱਦਿਆਂ 'ਤੇ ਗੱਲ ਹੋਣੀ ਚਾਹੀਦੀ ਆ, ਨਾ ਕਿ ਆਪਦੇ ਨਿੱਜੀ ਮੁੱਦਿਆਂ 'ਤੇ। ਅਸੀਂ ਸਾਰੇ ਹੀ Ludhiana ਵਾਸੀਆਂ ਨੂੰ ਕਹਿੰਦੇ ਹਾਂ, ਤੁਸੀਂ ਸੂਝਵਾਨ ਹੋ, ਤੁਸੀਂ ਉਹ ਬੰਦੇ ਨੂੰ ਚੁਣੋ ਜਿਹੜੀ ਤੁਹਾਡੀ ਗੱਲ ਕਰੇ, ਤੁਹਾਡੇ ਮੁੱਦਿਆਂ ਦੀ ਗੱਲ ਕਰੇ, ਤੁਹਾਡੇ ਆਉਣ ਵਾਲੇ ਜਿਹੜੇ ਕਿ ਭਵਿੱਖ ਦੀ ਗੱਲ ਕਰੇ ਜੀ।
ਤੇ ਇਹ ਜਿਹੜੇ ਮੁੱਦੇ ਆ ਅੱਜ ਨਵੇਂ ਤਾਂ ਹੈ ਨਹੀਂ, ਕਾਫੀ ਪੁਰਾਣੇ ਮੁੱਦੇ ਨੇ। ਕਿਉਂ ਆਖਰਕਾਰ ਕੀ ਕਾਰਨ ਸਮਝਦੇ ਹੋ ਕਿ ਜਿਹੜੇ ਮੁੱਦਿਆਂ ਦਾ ਹੱਲ ਅੱਜ ਤੱਕ ਨਹੀਂ ਹੋਇਆ?
ਇਹਦਾ ਕਾਰਨ ਇਹ ਆ ਜੀ, ਸਾਡੇ ਤੋਂ ਆਮ ਲੋਕਾਂ ਤੋਂ ਇਹ ਜਿਹੜੇ ਰਾਜਨੀਤਿਕ ਅਦਾਰੇ ਨੇ, ਵੋਟਾਂ ਜਿਹੜੇ ਲੈ ਹੈਗੇ ਨੇ, ਇਹ ਸਾਡੇ ਤੋਂ ਵੋਟ ਲੈਂਦੇ ਨੇ, ਸਾਡੇ ਤੋਂ ਵੋਟ ਲੈਂਦੇ ਨੇ, ਪਰ ਜਿਹੜੇ ਇਹ ਇੰਡਸਟਰੀਆਂ ਵਾਲੇ ਆ ਜਾਂ ਕਾਰਪੋਰੇਟ ਘਰਾਣੇ ਆ, ਇਹਨਾਂ ਤੋਂ ਨੋਟ ਲੈਂਦੇ ਨੇ। ਤਾਂ ਕਰਕੇ ਜਿਹੜੇ ਕਿ ਸਾਡੇ ਗਰੀਬ ਜਨਤਾ ਤੋਂ, ਸਾਡੇ ਲੋਕਾਂ ਤੋਂ ਇਹਨਾਂ ਨੂੰ ਵੋਟ ਬਹੁਤ ਜ਼ਰੂਰੀ ਹੁੰਦੀ ਆ। ਜਿਹੜੇ ਇਹ ਵੱਡੇ ਵੱਡੇ ਕਾਰਪੋਰੇਟ ਆ, ਇਹਨਾਂ ਨੂੰ ਨੋਟ ਚਾਹੀਦੇ, ਤਾਂ ਕਰਕੇ ਇਹ ਮੁੱਦੇ ਦੇ ਹੱਲ ਨਹੀਂ ਹੁੰਦੇ। ਬਹੁਤ ਵੱਡੀ ਕਰਪਸ਼ਨ ਆ, ਹਰੇਕ ਤਰ੍ਹਾਂ ਦੀ ਕਰਪਸ਼ਨ ਹੁੰਦੀ ਆ ਜੀ।
ਤੇ ਕਿੱਦਾਂ ਦੇਖਦੇ ਹੋ ਅੱਜ ਜਿਹੜੇ ਵਾਅਦੇ ਕਰਕੇ ਜਾ ਰਹੇ ਨੇ, ਉਹ ਵਾਅਦੇ ਪੂਰੇ ਹੋਣਗੇ?
ਵੇਖੋ ਜੀ, ਅੱਜ ਲੋਕਾਂ ਨੇ ਮਤਦਾਨ ਕਰਨਾ, ਆਪਦੀ ਮਤ ਦਾਨ ਕਰਨੀ ਆ। ਸੋ ਅਸੀਂ ਇਹ ਇਲਾਕੇ ਨੂੰ ਕਹਿੰਦੇ ਆ, ਉਹਨੂੰ ਮਤਦਾਨ ਕਰੋ ਜਿਹੜਾ ਪੰਜਾਬ ਦੇ ਵਾਤਾਵਰਨ ਨੂੰ ਬਚਾਉਣ ਵਾਸਤੇ ਗੱਲ ਕਰੇ, ਪੰਜਾਬ ਦੇ ਵਾਤਾਵਰਨ ਵਾਸਤੇ ਗੰਭੀਰ ਹੋਵੇ। ਐਵੇਂ ਉਹਨੂੰ ਮਤਦਾਨ ਨਾ ਕਰੋ ਜਿਹਨੂੰ ਪਤਾ ਹੀ ਨਾ ਹੋਵੇ ਕਿ ਪੰਜਾਬ ਦਾ ਜਿਹੜਾ ਪਾਣੀ ਇੰਨਾ ਖਰਾਬ ਹੋ ਰਿਹਾ, ਵਾਤਾਵਰਨ ਗੰਧਲਾ ਹੋ ਰਿਹਾ, ਇਹਨੂੰ ਸੁਧਾਰਨ ਵਾਸਤੇ ਜਿਹੜਾ ਵੀ ਕੋਈ ਇੱਥੇ ਕੈਂਡੀਡੇਟ ਚੱਕਦਾ ਆਵਾਜ਼ ਕਿ ਸੁਧਾਰਾਂਗੇ, ਉਸੇ ਬੰਦੇ ਨੂੰ ਆਪਣਾ ਮਤਦਾਨ ਕਰਨਾ ਚਾਹੀਦਾ।
ਜਿਹੜੇ ਬਾਈ ਜੀ ਇਹਨਾਂ ਨੇ ਅੱਜ ਇਹ ਵਾਅਦੇ ਕਰਕੇ ਗਏ ਆ, ਵਾਅਦੇ ਤਾਂ ਹਰੇਕ ਲੀਡਰ ਕਰਦਾ ਹੀ ਹੁੰਦਾ, ਪਰ ਇਹ ਵਾਅਦਿਆਂ ਤੇ ਖਰੇ ਕਿੰਨੇ ਕੁ ਉਤਰਦੇ ਆ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਅਸੀਂ ਪੂਰੇ Ludhiana ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਧੀਆ ਤੇ ਸੂਝਵਾਨ ਬੰਦੇ ਨੂੰ ਚੁਣਿਓ ਜਿਹੜਾ ਤੁਹਾਡੀ ਗੱਲ ਕਰੇ, ਤੁਹਾਡੇ ਮੁੱਦਿਆਂ ਦੀ ਗੱਲ ਕਰੇ। ਜੀ।
ਸੋ ਇਹ ਸੀਗੇ ਲੋਕਾਂ ਦੇ ਆਪਣੇ ਵਿਚਾਰ, ਕਿਉਂਕਿ ਅੱਜ ਜਿਹੜੀ ਪਬਲਿਕ ਮੀਟਿੰਗ ਰੱਖੀ ਗਈ ਸੀ ਉਸ ਦੇ ਵਿੱਚ ਕਈ ਪਾਰਟੀ ਦੇ ਜਿਹੜੇ ਨੁਮਾਇੰਦੇ ਪਹੁੰਚੇ ਤੇ ਆਪਣੀ ਗੱਲ ਨੂੰ ਉਹਨਾਂ ਮੂਹਰੇ ਰੱਖਿਆ। ਤੇ ਦੇਖਣਾ ਇਹ ਹੋਵੇਗਾ ਤੇ ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ।